ਦੋਸਤੋ ਮਿੱਤਰੋ, ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਫਤਿਹਗੜ੍ਹ ਸਭਰਾ ਪਿੰਡ ਦੇ ਵਿੱਚ ਮੱਖੂ ਤਹਿਸੀਲ ਜ਼ਿਲ੍ਹਾ ਜੀ ਫਿਰੋਜ਼ਪੁਰ ਦੇ ਵਿੱਚ ਲੈ ਕੇ ਆਇਆ। ਇੱਥੇ ਭੈਣ ਨੇ ਨਵੀਂ ਮਸ਼ੀਨ ਲਿਆਂਦੀ। ਮਸ਼ੀਨਾਂ ਤਾਂ ਇਹਨਾਂ ਕੋਲ ਹੋਰ ਵੀ ਬਹੁਤ ਨੇ। ਅੱਜ ਜਿਹੜੀ ਨਵੀਂ ਮਸ਼ੀਨ ਲਿਆਂਦੀ ਆ, ਉਸ ਸੰਬੰਧ ਵਿੱਚ ਪੁੱਛਦੇ ਹਾਂ। ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਕੀ ਨਾਮ ਜੀ ਆਪਣਾ?
ਰਾਜਵਿੰਦਰ ਕੌਰ ਜੀ।
ਰਾਜਵਿੰਦਰ ਕੌਰ ਜੀ, ਜਿਹੜੀ ਇਹ ਤੁਸੀਂ ਮਸ਼ੀਨ ਲੈ ਕੇ ਆਏ ਹੋ, ਕਿੱਥੋਂ ਲਈ ਹੈ ਜੀ ਇਹ?
ਇਹ ਵਿੱਚ ਆਪਾਂ ਬਾਘੇ ਪੁਰਾਣੇ ਤੋਂ ਲਈ ਹੈ, ਜਗਤ ਐਂਡ ਜਗਤ ਸਿੰਘ ਭਗਤ ਸਿੰਘ ਐਂਡ ਸੰਸ।
ਸ- ਜਗਤ ਸਿੰਘ ਐਂਡ ਭਗਤ ਸਿੰਘ ਜੰਤ। ਉਹਨਾਂ ਕੋਲੇ ਇਸ ਤੋਂ ਬਿਨਾਂ ਹੋਰ ਕਿਹੜੀਆਂ-ਕਿਹੜੀਆਂ ਮਸ਼ੀਨਾਂ ਮਿਲਦੀਆਂ?
ਉਹਨਾਂ ਦੇ ਵਿੱਚ ਤਰਪਾਈ ਵਾਲੀਆਂ ਮਸ਼ੀਨਾਂ, ਵਰਕ ਵਾਲੀਆਂ ਮਸ਼ੀਨਾਂ ਤੇ ਸਾਰੀਆਂ ਹੀ ਮਸ਼ੀਨਾਂ ਉਹਨਾਂ ਕੋਲ ਮਿਲਦੀਆਂ।
ਇਹ ਜਿਹੜੀ ਤੁਸੀਂ ਮਸ਼ੀਨ ਮੰਗਵਾਈ ਹੈ, ਤੁਸੀਂ ਬਾਘੇ ਪੁਰਾਣੇ ਦੇਖਣ ਗਏ ਸੀ ਜਾਂ ਕਿ ਉਹਨਾਂ ਨੇ ਆਰਡਰ ਤੇ ਭੇਜ ਲਈ ਹੈ ਤੁਸੀਂ ਉਹਨਾਂ ਕੋਲ?
ਨਹੀਂ ਵੀਰ ਜੀ, ਆਪਾਂ ਵੇਖਣ ਨਹੀਂ ਸੀ ਗਏ, ਆਪਾਂ ਆਰਡਰ ਤੇ ਹੀ ਮਸ਼ੀਨ ਮੰਗਵਾਈ ਹੈ।
ਇਹ ਵੀਡੀਓ ਰਾਹੀਂ ਦੇਖੀ ਸੀ ਜੀ?
ਹਾਂਜੀ, ਵੀਡੀਓ ਰਾਹੀਂ ਵੇਖੀ ਸੀ ਜੀ।
ਉਹਨਾਂ ਕੋਲੇ ਇਸ ਤੋਂ ਬਿਨਾਂ ਹੋਰ ਕਿਹੜੀਆਂ-ਕਿਹੜੀਆਂ ਮਸ਼ੀਨਾਂ ਮਿਲ ਸਕਦੀਆਂ ਹਨ?
ਵੀਰ ਜੀ, ਤਰਪਾਈ ਵਾਲੀਆਂ ਮਸ਼ੀਨਾਂ ਵੀ ਮਿਲ ਸਕਦੀਆਂ, ਵਰਕ ਵਾਲੀਆਂ ਮਸ਼ੀਨਾਂ ਵੀ ਵ- ਮਿਲ ਸਕਦੀਆਂ ਉਹਨਾਂ ਕੋਲੋਂ। ਹਾਂਜੀ।
ਭੈਣ, ਬੜੀ ਖੁਸ਼ੀ ਹੋਈ।
ਹਾਂਜੀ।
ਤੁਹਾਡੇ ਕੋਲੇ ਕੰਮ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਹੈ। ਇਹ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ ਜੀ?
ਹਾਂਜੀ। ਕੰਮ ਕਰਦਿਆਂ ਦੇ ਵਿੱਚ ਆਪਣਾ ਬਹੁਤ ਟਾਈਮ ਹੋ ਗਿਆ, ਇੱਥੇ ਤਿੰਨ ਸਾਲ ਹੋ ਗਏ ਫਤਿਹਗੜ੍ਹ ਸਭਰਾ 'ਚ ਆਪਾਂ ਕੰਮ ਕਰਦਿਆਂ।
ਜਿਹੜੇ ਹੋਰ ਤੁਹਾਡੀਆਂ ਭੈਣਾਂ ਇਸ ਕੰਮ ਦੇ ਸੰਬੰਧ ਦੇ ਵਿੱਚ ਕੋਈ ਤੁਹਾਡੇ ਕੋਲੋਂ ਸਿੱਖਣਾ ਚਾਹੁੰਦੀਆਂ ਜਾਂ ਕਿ ਕਰਨ ਦੇ ਬਾਰੇ ਸੋਚ ਰਹੀਆਂ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਹਾਂਜੀ। ਹਾਂਜੀ। ਉਹਨਾਂ ਨੂੰ ਕਹੇ ਕੰਮ ਹੈ ਬਹੁਤ ਵਧੀਆ ਜੀ, ਆਪਣੀ ਮਿਹਨਤ ਕਰ, ਮਿਹਨਤ ਦਾ ਹੀ ਫਲ ਹੈ ਸਾਰਾ।
ਅਗਰ ਕੰਮ ਅਗਰ ਅਸੀਂ ਇੱਥੇ ਪੰਜਾਬ ਦੇ ਵਿੱਚ ਰਹਿ ਕੇ ਵੀ ਕੰਮ ਕਰੀਏ ਤਾਂ ਕਾਮਯਾਬ ਆ।
ਹਾਂਜੀ। ਹਾਂਜੀ।
ਮੈਂ ਵੀਰ ਨੂੰ ਕਹੂੰਗਾ, ਭੈਣ ਦੇ ਜੋ ਇਸ ਬੁਟੀਕ ਦੇ ਵਿੱਚ ਮਸ਼ੀਨਾਂ ਹੈ ਤੇ ਭੈਣਾਂ ਕੰਮ ਕਰ ਰਹੀਆਂ ਹਨ, ਉਹ ਵੀ ਇੱਕ ਵਾਰੀ ਦਿਖਾਉਣ, ਕਿਉਂਕਿ ਭੈਣ ਮਿਹਨਤ ਨੂੰ ਹੀ ਸਲਾਮਾਂ ਹੈ ਜੀ।
ਹਾਂਜੀ, ਕਾਮਯਾਬ ਹੋ ਸਕਦੇ। ਹਾਂਜੀ, ਮਿਹਨਤ ਵੀ।
ਕੁਲਵਿੰਦਰ ਕੌਰ ਸਿੰਘ, ਕੁਲਵਿੰਦਰ ਕੌਰ ਸਿੰਘ
ਹਾਂਜੀ। ਰਾਜ।
ਭੈਣ ਰਾ ਭੈਣ ਰਾਜਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਮੌਕਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।